ਮਾਰੂ ਮਹੱਲਾ ਪੰਜਵਾ ਘਰ ਛੇਵਾਂ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਛੋਡ ਸਗਲ ਸਿਆਣਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਪਿਆਰੀ ਦੁਲਾਰੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਪਤਿਤ ਪਾਵਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸਰਬ ਗੁਰ ਸਿੱਖਾਂ ਦੇ ਤਾਈਂ ਪਰਮ ਪਵਿੱਤਰ ਉਪਦੇਸ਼ ਸਾਡੀ ਕਲਿਆਣ ਕਰਨ ਵਾਸਤੇ, ਲੋਕ ਪਰਲੋਕ ਵਿੱਚ ਸੁਖੀ ਕਰਨ ਵਾਸਤੇ ਪਰਮ ਪਵਿੱਤਰ ਗਰੀਬ ਨਵਾਜ ਤੋਂ ਮੈਂ ਉਹਦੇ ਜਿਵੇਂ ਬੱਚੇ ਦੇ ਤਾਈਂ ਪਿਤਾ ਸਿੱਖਿਆ ਦੇਵੇ, ਇਉਂ ਹਮ ਬਾਰਕ ਤੋਂ ਗੁਰ ਪਿਤਾ ਦੇ ਮਤ ਸਮਝਾਏ। ਆਪਾਂ ਬੱਚਿਆਂ ਦੀ ਨਿਆਈ ਹੈ, ਸਤਿਗੁਰੂ ਸਾਹਿਬ ਪਿਤਾ ਜੀ ਹਨ, ਇਹ ਸਮਝਾ ਸਮਝਾ ਕੇ ਸਤਿਗੁਰੂ ਮਤ ਬਖਸ਼ਦੇ ਹਨ। ਮਾਰੂ ਮਹੱਲਾ ਪੰਜਵਾਂ ਪੰਜਵੇਂ ਸਰੂਪ ਉਚਾਰਦੇ ਹਨ ਮਾਰੂ ਰਾਗ ਵਿੱਚ। ਘਰ ਛੇਵਾਂ, ਛੇਵਾਂ ਘਰ ਵਿੱਚ ਸੁਰਤਾਰ ਵਿੱਚ ਛੇਵੇਂ ਚ ਉਚਾਰਨ ਕੀਤਾ ਹੈ। ਦੁਪਦੇ ਦੋ ਦੋ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਛੋਡ ਸਗਲ ਸਿਆਣਪਾ,
ਹਜ਼ੂਰ ਫਰਮਾਉਂਦੇ ਹਨ, ਹੇ ਜੀਵ, ਜਿਹੜੀ ਤੇਰੀ ਬੁੱਧੀ ਦੇ ਅੰਦਰ ਸਿਆਣਪਾਂ ਫਿਰਦੀਆਂ ਹਨ ਕਿ ਮੈਂ ਐਂ ਕਰ ਲਵਾਂਗਾ, ਮੈਂ ਇੰਨੇ ਹੁਨਰ ਜਾਣਦਾ, ਤੇ ਪਰਮੇਸ਼ਰ ਦੇ ਨਾਲ ਤੇਰੀ ਸਿਆਣਪ ਨਹੀਂ ਚੱਲਣੀ। ਇਸ ਕਰਕੇ ਉਸ ਦੇ ਅੱਗੇ ਮਾਣ ਤੋਂ ਰਹਿਤ ਹੋ ਕੇ ਬੁੱਧੀ ਦੀਆਂ ਸਿਆਣਪਾਂ ਸਾਰੀਆਂ ਛੱਡ ਕੇ
ਮਿਲ ਸਾਧ ਤਿਆਗ ਗੁਮਾਨ,
ਆਪਣੇ ਆਪ ਨੂੰ ਸਿਆਣਾ ਮੰਨ ਕੇ ਹੰਕਾਰ ਨਾ ਕਰ ਬੈਠੀ। ਸਾਧ ਸੰਗਤ ਵਿੱਚ ਮਿਲ ਕਰਕੇ
ਤਿਆਗ ਗੁਮਾਨ।
ਜਿਹੜਾ ਗੁਮਾਨ ਹੰਕਾਰ ਵਾ ਤੇਰੇ ਅੰਦਰ, ਇੰਦਰੀਆਂ ਕਰਕੇ ਜੋ ਮਾਣ ਹੈ, ਮੈਂ ਬੜਾ ਸੋਹਣੇ ਰੂਪ ਵਾਲਾ, ਮੈਨੂੰ ਸੋਹਣੀ ਨਿਗਾਹ ਹੈ, ਸੋਹਣਾ ਵੇਖਣਾ, ਸੋਹਣਾ ਸਮਝਣਾ ਹੈ, ਤੇ ਇੰਦਰੀਆਂ ਦਾ ਗੁਮਾਨ ਅਤੇ ਅੰਦਰ ਅੰਤःਕਰਨ ਦਾ ਮੇਰੀ ਬੁੱਧ ਬੜੀ ਨਿਰਮਲ ਹੈ, ਇਹ ਸਾਰਾ ਗੁਮਾਨ ਛੱਡ ਦੇ ਅੰਦਰੋਂ।
ਅਵਰ ਸਭ ਕਿਛ ਮਿਥਿਆ,
ਅਵਰ ਹੋਰ ਜਿੰਨੇ ਪਦਾਰਥ ਮੰਨੇ ਆ ਸੱਚੇ, ਉਹ ਸਾਰੇ ਮਿੱਥਿਆ ਹੋਏ ਪ੍ਰਤੀਤ ਹੁੰਦੇ ਹਨ, ਪ੍ਰਤੀਤ ਹੁੰਦੇ ਆ ਪਰ ਹੈ ਨਹੀਂ।
ਰਸਨਾ ਰਾਮ ਰਾਮ ਵਖਾਨ।
ਇਉਂ ਜਾਣ ਕਰਕੇ ਰਸਨਾ ਦੁਆਰਾ ਰਾਮ ਜੋ ਰਮਿਆ ਹੋਇਆ ਪਰਮੇਸ਼ਰ ਹੈ, ਰਮੰਤੀ ਰਾਮਾ ਵਿਆਪਕ ਰਮਣ ਰੂਪ ਤੇ ਰਾਮ ਕਹਾਇਓ, ਇਸ ਪਰਮੇਸ਼ਰ ਦੇ ਨਾਮ ਦਾ ਵਖਾਨ ਕਥਨ ਕਰ।
ਮੇਰੇ ਮਨ ਕਰਨ ਸੁਣ ਹਰ ਨਾਮ।
ਹੇ ਮੇਰੇ ਪਿਆਰੇ ਮਨਾ, ਕੰਨਾਂ ਨਾਲ ਵੀ ਨਿੰਦਿਆ ਨਾ ਕਿਸੇ ਦੀ ਸੁਣਿਆ ਕਰ, ਆਪਦੀ ਉਸਤਤੀ ਸੁਣਨ ਦੀ ਭੁੱਖ ਨਾ ਰੱਖਿਆ ਕਰ, ਪਰਮੇਸ਼ਰ ਦੇ ਨਾਮ ਨੂੰ ਸੁਣਿਆ ਕਰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੇ ਨਾਲ।
ਮਿਟਹਿ ਅਘ ਤੇਰੇ ਜਨਮ ਜਨਮ ਕੇ।
ਜੇ ਤੂੰ ਇਉਂ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੇ ਸਹਿਤ ਸੁਣੇਗਾ, ਫਿਰ ਤੇਰੇ ਇੱਕ ਜਨਮ ਦੇ ਕੀ ਅਨੇਕਾਂ ਜਨਮਾਂ ਜਨਮਾਂ ਦੇ ਜਿੰਨੇ ਕੋਈ ਪਾਪ ਕਰਮ ਕੀਤੇ ਹੈ ਸਭ ਮਿਟ ਜਾਣਗੇ, ਨਿਖਿੱਧ ਜਿਤਨੇ ਕਰਮ ਹਨ।
ਕਵਨ ਬਪਰੂ ਜਾਮ।
ਅਤੇ ਬੱਪੜਾ ਤੁਛ ਜਮ ਕੀ ਤੈਨੂੰ ਕਰ ਸੇ ਕੁਛ ਨਹੀਂ ਵਿਗਾੜ ਸਕੇਗਾ, ਜਮ ਨੇੜੇ ਨਹੀਂ ਆ ਸਕੇਗਾ। ਨਾਮ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹ ਹੈ।
ਰਹਾਉ ਦੂਖ ਦੀਨ ਨਾ ਭਉ ਵਿਆਪੈ।
ਫੇਰ ਤੈਨੂੰ ਦੁੱਖ ਨਹੀਂ ਜੰਮਣ ਮਰਨ ਦਾ ਲੱਗੇਗਾ ਅਤੇ ਦੀਨ ਇੱਛਾ ਭੈ ਦੇ ਸੰਯੋਗ ਤੋਂ ਕਹਵੇ ਦੇਵੀ ਦੇਵਤੇ ਅੱਗੇ ਮੱਥੇ ਨਹੀਂ ਰਗੜਦਾ ਰਹੇਗਾ ਅਤੇ ਨਾ ਤੈਨੂੰ ਡਰ ਕਾਲ ਦਾ ਵਿਆਪੇਗਾ ਕਿਸੇ ਪ੍ਰਕਾਰ।
ਮਿਲੈ ਸੁਖ ਬਿਸਰਾਮ।
ਸੁਖ ਸਰੂਪ ਵਿੱਚ ਤੈਨੂੰ ਵਿਸਰਾਮ ਸਥਿਤੀ ਮਿਲੇਗੀ, ਟਿਕਾ ਮਿਲੇਗਾ।
ਗੁਰ ਪ੍ਰਸਾਦ ਨਾਨਕ ਵਖਾਨੈ।
ਸਤਿਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਸਤਿਗੁਰੂ ਨਾਨਕ ਦੇਵ ਦੀ ਕਿਰਪਾ ਨਾਲ ਅਸੀਂ ਇਹ ਕਥਨ ਕਰਦੇ ਹਾਂ।
ਹਰ ਭਜਨ ਤਤ ਗਿਆਨ।
ਹੇ ਭਾਈ, ਜਿਹੜਾ ਹਰੀ ਦਾ ਭਜਨ ਕਰਨਾ, ਇਸ ਕਰਕੇ ਇਸ ਸਰੂਪ ਦਾ ਗਿਆਨ ਹੋ ਸਕਦਾ ਹੈ। ਜੋ ਭਜਨ ਨਹੀਂ ਕਰਦਾ ਉਹਦਾ ਥੋਥਾ ਗਿਆਨ ਹੈ, ਖੁਸ਼ਕ ਗਿਆਨ ਹੈ, ਚੁੰਚ ਗਿਆਨ ਹੈ। ਸੋ ਹਰੀ ਦਾ ਭਜਨ ਹੀ ਸਰੂਪ ਦਾ ਗਿਆਨ ਹੈ, ਜਾਣਨਾ ਹੈ।
ਮਾਰੂ ਮਹੱਲਾ ਪੰਜਵਾ। ਜਿਨੀ ਨਾਮ ਵਿਸਾਰਿਆ
ਜਿਨ੍ਹਾਂ ਪੁਰਖਾਂ ਨੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਹੈ,
ਸੇ ਹੋਤ ਦੇਖੇ ਖੇਹ।
ਉਹ ਸੰਸਾਰ ਵਿੱਚ ਮਿੱਟੀ ਖਾਕ ਹੁੰਦੇ ਵੇਖੇ ਹੈ। ਕਾਮ ਕ੍ਰੋਧ ਦੀ ਲਾਹਨਤ ਉਹਦੇ ਉੱਤੇ ਖੇਹ ਪੈਂਦੀ ਹੈ ਅਤੇ ਲਾਹਨਤਾਂ ਦੀ ਖੇਹ ਪੈਂਦੀ ਹੈ। ਖੇਹ ਆਦਿਕ ਟੇਢੀਆਂ ਜੂਨਾਂ 'ਚ ਢਿੱਡ ਘਸਾ ਕੇ ਤੁਰਨ ਵਾਲੇ ਮਨੁੱਖਾ ਜਨਮ ਫੇਰ ਮਿਲਦਾ। ਇਉਂ ਖੇਹ ਲਾਹਨਤਾਂ ਦੀ ਪਏ ਹੋਏ ਵੇਖੇ ਹਨ, ਮਿੱਟੀ ਹੋ ਗਏ ਅੰਤ ਨੂੰ, ਕੇਤੇ ਖਾਕ ਹੁਏ ਕੋਈ ਪੁੱਛੇ ਨਾ ਨਾਉ।
ਪੁੱਤਰ ਮਿੱਤਰ ਬਿਲਾਸ ਬਨਤਾ।
ਇਹ ਜਿਹੜੇ ਪੁੱਤਰ ਆਪਣੇ ਆਪ ਨੂੰ ਪੂਰ ਨਰਕ ਤੋਂ ਤਰਾ ਰੱਖਿਆ ਕਰਨ ਵਾਲੇ ਮੰਨੇ ਹਨ, ਮਿੱਤਰ ਜਿਹੜੇ ਸੱਜਣ ਮੰਨੇ ਹੈ, ਬਿਲਾਸ ਜੋ ਭੋਗਣਾ ਆਨੰਦ ਮੰਨਿਆ ਬੰਤਾ ਇਸਤਰੀ ਦਾ।
ਛੂਟਤੇ ਏ ਨੇਹ।
ਇਹ ਜਿਸ ਵਕਤ ਸਰੀਰ ਛੁੱਟ ਜਾਂਦਾ, ਨੇਹ ਨਹੀਂ ਇਹਨਾਂ ਦੇ ਰਹਿੰਦੇ, ਸਭ ਮੋਹ ਛੱਡ ਦਿੰਦੇ ਹਨ। ਛੋਟ ਛੱਡ ਖੜੋਤੇ ਖਿਨੇ ਮੈਂ ਜਿਨਸੋਂ ਲੱਗਾ ਨੇਹੋਂ।
ਮੇਰੇ ਮਨ ਨਾਮ ਨਿਤ ਨਿਤ ਲੇ।
ਹੇ ਮੇਰੇ ਪਿਆਰੇ ਮਨਾ, ਜੇ ਪਿਆਰ ਕਰਨਾ ਤਾਂ ਪਰਮੇਸ਼ਵਰ ਨਾਲ ਕਰ। ਉਹ ਨਿਤ ਰੂਪ ਰਹਿਣ ਵਾਲਾ ਜੋ ਪਰਮੇਸ਼ਵਰ ਹੈ, ਉਹਦਾ ਨਿਤਾ ਪ੍ਰਤੀ ਨਾਮ ਲੈਣਾ ਕਰ, ਉਚਾਰਨਾ ਕਰ।
ਜਲਤ ਨਾਹੀ ਅਗਨ ਸਾਗਰ।
ਜੋ ਪਰਮੇਸ਼ਰ ਦਾ ਨਾਮ ਜਪਦਾ ਉਹ ਅੱਗ ਵਿੱਚ ਵੀ ਨਹੀਂ ਸੜਦਾ, ਸੰਸਾਰ ਸਮੁੰਦਰ ਵਿੱਚ ਵੀ ਨਹੀਂ ਡੁੱਬਦਾ ਹੈ, ਤ੍ਰਿਸ਼ਨਾ ਦੀ ਅੱਗ 'ਚ ਨਹੀਂ ਜਲਦਾ, ਕਾਲ ਦੀ ਅੱਗ 'ਚ ਨਹੀਂ ਜਲਦਾ, ਸੰਸਾਰ ਸਮੁੰਦਰ 'ਚ ਵੀ ਨਹੀਂ ਡੁੱਬਦਾ ਹੈ।
ਸੂਖ ਮਨ ਤਨ ਦੇਹ।
ਤੇ ਮਨ ਨੂੰ ਤੇ ਤਨ ਨੂੰ ਸੁਖ ਮਹਾਰਾਜ ਸਾਹਿਬ ਦਿੰਦੇ ਹਨ। ਮਨ ਤਨ ਦੇ ਅੰਦਰ ਜੋ ਪਰਮੇਸ਼ਰ ਵਸਦਾ ਹੈ, ਉਹਦੀ ਦੇਹ ਅਖੰਡ ਚੇਤਨ ਦੇਹ ਹੈ, ਉਹ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਰਹਾਉ ਬਿਰਖ ਛਾਇਆ।
ਮਨ ਸੂਖਮ ਸਰੀਰ 'ਚ, ਤਨ ਸਥੂਲ ਸਰੀਰ 'ਚ, ਦੇਹ ਕਾਰਨ ਦੇਹ 'ਚ ਵੀ ਸੁਖ ਹੀ ਸੁਖ ਪ੍ਰਾਪਤ ਹੁੰਦਾ ਹੈ।
ਰਹਾਉ ਬਿਰਖ ਛਾਇਆ ਜੈਸੇ ਬਿਨਸਤ।
ਇਹ ਜਿਹੜੇ ਪਦਾਰਥ ਹੈ ਇਹ ਤਾਂ ਭਾਈ ਇਸ ਪ੍ਰਕਾਰ ਦੇ ਹਨ, ਜਿਵੇਂ ਬਿਰਖ ਦੀ ਛਾਂ ਜਿਹੜੀ ਹੁੰਦੀ ਹੈ ਸੂਰਜ ਦੇ ਪੱਛਮ ਵੱਲ ਨੂੰ ਜਾਣੇ ਕਰਕੇ ਛਾਂ ਜਿਹੜੀ ਹੈ ਪੂਰਬ ਵੱਲ ਨੂੰ ਚਲੀ ਜਾਂਦੀ ਹੈ, ਨਾਸ ਹੋ ਜਾਂਦੀ ਹੈ।
ਪਵਨ ਝੂਲਤ ਮੇਹ।
ਇਸੇ ਤਰ੍ਹਾਂ ਪੁੰਨੀ ਪੁਰਖਾਂ ਰੂਪੀ ਪੱਛੋਂ ਦੀ ਤਰਫ ਨੂੰ ਜਿਹੜੇ ਸੁੱਖ ਹੈ, ਇਹ ਸਰੀਰ ਹੈ ਬਿਰਛ, ਜਿਹੜੀ ਮਾਇਆ ਹੈ ਛਾਂ ਦੀ ਨਿਆਈ ਹੈ। ਜਦੋਂ ਪੁੰਨੀ ਪੁਰਖਾਂ ਰੂਪੀ ਪੱਛਮ ਦੀ ਤਰਫ ਸੂਰਜ ਚਲਿਆ ਜਾਂਦਾ ਹੈ, ਪੁੰਨ ਜਿਹੜੇ ਹਨ ਉਹ ਪੁੰਨੀ ਪੁਰਖਾਂ ਦੇ ਕੀਤੇ ਕਰਮਾਂ ਵੱਲ ਚਲੇ ਜਾਂਦੇ, ਪੱਛਮ ਦੀ ਦਿਸ਼ਾ ਚਲੇ ਜਾਣਾ ਹੈ। ਉਸ ਵੇਲੇ ਛਾਂ ਜਿਹੜਾ ਮਾਇਆ ਦਾ ਪ੍ਰਤਾਪ ਹੈ ਉਹ ਚਲਿਆ ਜਾਂਦਾ ਹੈ ਤੇ ਦੇਹ ਹੀ ਪਈ ਖੜੀ ਸਿਰਫ ਪੁਰਸ਼ ਦੀ ਦਿਸਦੀ ਹੈ ਤੇ ਬਿਰਛ ਦੀ ਛਾਂ ਦੀ ਨਿਆਈ ਜਿਹੜਾ ਪਦਾਰਥਾਂ ਦਾ ਸੁੱਖ ਹੈ ਨਾਸ ਹੋ ਜਾਂਦਾ ਹੈ।
ਪਵਨ ਝੂਲਤ ਮੇਹ।
ਹੋਰ ਸੁਣੋ, ਜਿਸ ਪ੍ਰਕਾਰ ਪਵਨ ਦੇ ਝੂਲਤ ਵਗਣੇ ਕਰਕੇ ਮੀਂਹ ਬੱਦਲ ਉੱਡ ਜਾਂਦੇ ਹੈ, ਜਿਹੜਾ ਬੱਦਲ ਦੀ ਛਾਂ ਨਾਲ ਪ੍ਰੇਮ ਲਾਵੇ ਬੱਦਲ ਦੀ ਛਾਂ ਨਹੀਂ ਰਹਿੰਦੀ, ਜਦੋਂ ਹਵਾ ਵਗਦੀ ਹੈ ਉਸ ਵੇਲੇ ਬੱਦਲ ਦੂਰ ਹੋ ਜਾਂਦੇ ਹਨਗੇ। ਇਸੇ ਪ੍ਰਕਾਰ ਸਾਧ ਸੰਗਤ ਜੀ ਬੱਦਲ ਦੀ ਨਿਆਈ ਜਿਹੜੇ ਮੋਹ ਸੰਬੰਧੀ ਪਦਾਰਥ ਹਨਗੇ, ਤੇ ਜਿਸ ਵਕਤ ਉਹਨਾਂ ਦਾ ਨਾਸ ਹੋਣ ਨੂੰ ਪੌਣ ਝੁਲਦੀ ਹੈ, ਹਵਾ ਵਗਦੀ ਹੈ, ਪਰ ਰੱਬ ਦੀ ਸਮਾਪਤੀ ਰੂਪ ਹਵਾ ਦੇ ਵਗਣੇ ਕਰਕੇ ਉਹ ਬੱਦਲ ਦੀ ਨਿਆਈ ਜਿੰਨੇ ਸੁੱਖ ਹੈ ਸਭ ਨਾਸ ਹੋ ਜਾਂਦੇ, ਦੂਰ ਹੋ ਜਾਂਦੇ ਹਨ। ਉਸ ਵੇਲੇ ਅਗਿਆਨ ਰੂਪੀ ਸੂਰਜ ਹੀ ਤਪਾਉਣ ਲੱਗ ਜਾਂਦਾ ਹੈ।
ਹਰ ਭਗਤ ਦ੍ਰਿੜ ਮਿਲ ਸਾਧ ਨਾਨਕ।
ਸਤਿਗੁਰੂ ਜੀ ਕਹਿੰਦੇ ਨੇ ਹਰੀ ਅਕਾਲ ਪੁਰਖ ਦੀ ਭਗਤੀ ਨੂੰ ਦ੍ਰਿੜ ਕਰ, ਪੱਕੀ ਦਿਲ 'ਚ ਵਸਾ, ਸਾਧ ਸੰਗਤ ਨਾਲ ਮਿਲ ਕੇ। ਸਤਿਗੁਰੂ ਜੀ ਕਹਿੰਦੇ ਆਪੋ ਨਹੀਂ ਤੇਰੇ ਅੰਦਰ ਪੂਰੀ ਦ੍ਰਿੜ ਨਹੀਂ ਹੋਣੀ ਪਰਮੇਸ਼ਰ ਦੀ ਭਗਤੀ, ਐਵੇਂ ਨਾਮ ਮਾਤਰ ਉਚਾਰ ਕੇ ਫੇਰ ਹੋਰ ਪਾਸੇ ਪਰਜੇਗਾ। ਸਾਧ ਸੰਗਤ ਨਾਲ ਮਿਲ ਕੇ ਦ੍ਰਿੜ ਪੱਕੀ ਤਰ੍ਹਾਂ ਵਸਾ ਲੈ ਪਰਮੇਸ਼ਰ ਦੀ ਭਗਤੀ।
ਤੇਰੈ ਕਾਮ ਆਵਤ ਏਹ।
ਗਰੀਬ ਨਵਾਜ ਜੀ ਫਰਮਾਉਂਦੇ ਤੇਰੇ ਕੰਮ ਆਵੇਗੀ ਇਸ ਲੋਕ 'ਚ ਵੀ ਪਰਲੋਕ 'ਚ ਵੀ ਪਰਮੇਸ਼ਰ ਦੀ ਜਿਹੜੀ ਭਗਤੀ ਹੈ ਸਾਧ ਸੰਗਤ ਦੇ ਨਾਲ ਮਿਲਾਪ ਕਰਕੇ ਕਰਨਾ ਕਰ, ਦ੍ਰਿੜ ਪੱਕੀ ਕਰਕੇ ਵਸਾ ਲੈ, ਜੋ ਅੰਤ ਦੇ ਵੇਲੇ ਵੀ ਨਾ ਵਿਸਰੇ।
ਮਾਰੂ ਮਹੱਲਾ ਪੰਜਵਾ। ਪੁਰਖ ਪੂਰਨ ਸੁਖ ਹੈ ਦਾਤਾ।
ਉਹ ਮੇਰਾ ਵਾਹਿਗੁਰੂ ਕੈਸਾ ਪੁਰਖ, ਉਹ ਸਾਰਿਆਂ ਥਾਂ ਪੂਰਨ ਹੈ, ਆਕਾਸ਼ ਦੀ ਨਿਆਈ ਪੂਰ ਪੁਰਖ
ਪੁਰਖ ਪੂਰਨ ਸੁਖ ਹੈ ਦਾਤਾ।
ਅਤੇ ਸਾਰਿਆਂ ਦੇ ਪੇਟਾਂ ਨੂੰ ਪੂਰਤੀ ਕਰਨ ਵਾਲਾ ਹੈ, ਸਰਬ ਸੁਖਾਂ ਦਾ ਦਾਤਾ ਹੈ, ਪੂੰ ਆਦਿਕ ਨਰਕਾਂ ਚੋਂ ਰੱਖਿਆ ਕਰਨ ਵਾਲਾ ਹੈ, ਪੂਰਨ ਵਿਆਪਕ ਹੈ, ਸਾਰਿਆਂ ਸੁਖਾਂ ਦਾ ਦਾਤਾ ਹੈ ਪਰਮੇਸ਼ਰ।
ਸੰਗ ਬਸਤੂ ਨੀਤ।
ਹੇ ਜੀਵ, ਤੇਰੇ ਨਾਲ ਸਾਖੀ ਰੂਪ ਹੋ ਕੇ ਹਰ ਵਕਤ ਨਾਲ ਵਸ ਰਿਹਾ ਹੈ, ਤੇਰਾ ਪ੍ਰਕਾਸ਼ ਦਾ ਰੂਪ ਹੋ ਕੇ।
ਮਰੈ ਨਾ ਆਵੈ ਨਾ ਜਾਏ ਬਿਨਸੈ।
ਉਹ ਪਰਮੇਸ਼ਰ ਮੌਤ ਕਰਕੇ ਮਰਦਾ ਨਹੀਂ ਹੈ, ਨਾ ਜਨਮ ਧਾਰ ਕੇ ਆਉਂਦਾ ਹੈ, ਨਾ ਕਿਤੇ ਜਾਂਦਾ ਹੈ, ਨਾ ਉਹ ਜਿਵੇਂ ਬਾਲਕ ਅਵਸਥਾ, ਜਵਾਨੀ ਅਵਸਥਾ, ਬਿਰਧ ਅਵਸਥਾ, ਇਹ ਖਟ ਵਿਕਾਰ ਹੈ ਨਾ ਸਰੀਰ 'ਤੇ, ਇਹ ਬਿਨਸਦੀਆਂ ਰਹਿੰਦੀਆਂ ਹੈ। ਜੰਮਣਾ ਮਰਨਾ ਇਸੇ ਪ੍ਰਕਾਰ ਹਰਖ ਸੋਗ ਆਦਿ ਖਟ ਵਿਕਾਰਾਂ ਵਿੱਚ ਹੀ ਪੈ ਕੇ ਨਾਸ ਨਹੀਂ ਹੁੰਦਾ। ਅਤੇ ਬਾਲਕ ਅਵਸਥਾ ਜਿਵੇਂ ਨਾਸ ਹੋ ਕੇ ਕਿਸ਼ੋਰ ਅਵਸਥਾ ਆ ਜਾਂਦੀ ਹੈ, ਕਿਸ਼ੋਰ ਅਵਸਥਾ ਦੇ ਨਾਸ ਹੋਣ ਤੋਂ ਯੁਵਾ ਅਵਸਥਾ ਆ ਜਾਂਦੀ ਹੈ, ਯੁਵਾ ਅਵਸਥਾ ਦੇ ਨਾਸ ਹੋਣ ਤੋਂ ਪ੍ਰੌਢ ਅਵਸਥਾ ਢਲਦੀ ਜਵਾਨੀ ਆ ਜਾਂਦੀ ਹੈ, ਢਲਦੀ ਜਵਾਨੀ ਤੋਂ ਬਾਅਦ ਬਿਰਧ ਅਵਸਥਾ ਆ ਜਾਂਦੀ, ਕੁੜੀ ਹੋਈ। ਇਸ ਪ੍ਰਕਾਰ ਇਹ ਤੁਕ ਪੜੋ।
ਮਰੈ ਨਾ ਆਵੈ ਨਾ ਜਾਏ ਬਿਨਸੈ।
ਇਸ ਪ੍ਰਕਾਰ ਬਿਨਸੈ ਅਵਸਥਾ ਵਿੱਚ ਵੀ ਅਭਾਵ ਨਹੀਂ ਹੁੰਦਾ, ਨਾ ਮਰਦਾ, ਨਾ ਜਾਂਦਾ, ਨਾ ਕਿਤੇ ਆਉਂਦਾ, ਨਾ ਜਨਮਦਾ ਹੈ ਤੇ ਨਾ ਉਹ ਬਿਨਸਦਾ ਹੈ। ਅਵਸਥਾ ਬਾਲਕ ਜਵਾਨੀ ਬਿਰਧ ਅਵਸਥਾ ਦੇ ਵਿੱਚ ਅਵਸਥਾ ਦੇ ਬਦਲਣ ਵਾਂਗੂ ਨਾਸ ਨਹੀਂ ਹੁੰਦਾ ਹੈ।
ਵਿਆਪਤ ਉਸਨ ਨਾ ਸੀਤ।
ਉਸ ਪਰਮੇਸ਼ਰ ਨੂੰ ਗਰਮੀ ਵੀ ਨਹੀਂ ਲੱਗਦੀ ਤੇ ਸੀਤ ਪਾਲਾ ਵੀ ਨਹੀਂ ਲੱਗਦਾ ਹੈ, ਐਸਾ ਸਰੂਪ ਹੈ। ਵਿਆਪਤ ਉਸਨ ਸੀਤ, ਉਹਦੇ ਤਾਈਂ ਉਸਨ ਗਰਮੀ ਕਿਹੜੀ? ਤਮੋ ਗੁਣ, ਤਮੋ ਗੁਣ ਰੂਪੀ ਗਰਮੀ ਨਹੀਂ ਵਿਆਪਦੀ। ਸੀਤ ਜੜਤਾ ਰੂਪੀ, ਜਿਹੜਾ ਜੜ ਹੋ ਜਾਣਾ ਮਨ ਦਾ, ਜੜਤਾ ਰੂਪੀ ਪਾਲਾ ਵੀ ਨਹੀਂ ਵਿਆਪਦਾ ਉਸ ਨੂੰ।
ਮੇਰੇ ਮਨ ਨਾਮ ਸਿਉ ਕਰ ਪ੍ਰੀਤ।
ਹੇ ਮੇਰੇ ਪਿਆਰੇ ਮਨਾ, ਪਰਮੇਸ਼ਰ ਦਾ ਐਸਾ ਨਾਮ ਅੰਮ੍ਰਿਤ ਰੂਪ ਹੈ, ਉਸ ਨਾਮ ਦੇ ਨਾਲ ਪ੍ਰੀਤੀ ਕਰਨਾ ਕਰ ਜੋ ਗੁਰਮੰਤਰ ਦੁਆਰਾ ਮਹਾਰਾਜ ਸਾਹਿਬ ਬਖਸ਼ਦੇ ਹਨ।
ਚੇਤ ਮਨ ਮਹਿ ਹਰ ਹਰ ਨਿਧਾਨਾ।
ਹੇ ਭਾਈ, ਮਨ ਦੇ ਵਿੱਚੋਂ ਹਰੀ ਪਰਮੇਸ਼ਰ ਸਾਰਿਆਂ ਨੂੰ ਹਰੇ ਭਰ ਕਰਨ ਵਾਲਾ, ਉਹਦਾ ਨਾਮ ਹੀ ਇੱਕ ਨਿਧਾਨਾ ਖਜ਼ਾਨਾ ਹੈ। ਇਹਨੂੰ ਮਨ 'ਚ ਚੇਤੇ ਕਰਿਆ ਕਰ। ਨੌ ਨਿਧੀਆਂ ਦਾ ਘਰ ਹੋਈ ਹੈ, ਅਠਾਰਾਂ ਸਿੱਧੀਆਂ ਨੌ ਨਿਧੀਆਂ ਨੂੰ ਲਿਆਉਣ ਵਾਲਾ ਖਜ਼ਾਨਾ ਰੂਪ ਹੈ।
ਇਹ ਨਿਰਮਲ ਰੀਤ।
ਇਹ ਬੜੀ ਭਾਰੀ ਉਜਲ ਮਰਜ਼ਾਦਾ ਹੈ ਜੇ ਤੂੰ ਕਮਾ ਲਵੇਂਗਾ। ਤੇਰੀ ਮਾਇਆ ਦੀ ਜਿਹੜੀ ਮੈਲ ਆ ਉਹ ਤੋਂ ਉਜਲ ਕਰਨ ਵਾਲੀ ਇਹ ਰੀਤੀ ਹੈ।
ਰਹਾਉ। ਕਿਰਪਾਲ ਦਇਆਲ ਗੋਪਾਲ ਗੋਬਿੰਦ।
ਉਹ ਪਰਮੇਸ਼ਰ ਪਿੱਛੇ ਭੂਤਕਾਲ 'ਚ ਵੀ ਕਿਰਪਾਲੂ ਸੀ, ਹੁਣ ਵਰਤਮਾਨ ਸਮੇਂ 'ਚ ਵੀ ਦਿਆਲੂ ਹੈ।
ਗੋਪਾਲ ਗੋਬਿੰਦ
ਪ੍ਰਿਥਵੀ ਦਾ ਪਾਲਕ ਹੈ, ਗੋਬਿੰਦ ਇੰਦਰੀਆਂ ਦਾ ਪ੍ਰਕਾਸ਼ਕ ਹੈ, ਸਾਖੀ ਚੇਤਨ ਹੈ।
ਜੋ ਜਪੈ ਤਿਸ ਸੀਧ।
ਜਿਹੜਾ ਉਹਦਾ ਜਾਪ ਕਰੇ ਉਹਨੂੰ ਸੀਧ ਮੁਕਤ ਕਰ ਦਿੰਦਾ, ਸਿੱਧ ਹੋ ਜਾਂਦਾ, ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ।
ਨਵਲ ਨਵਤਨ ਚਤਰ ਸੁੰਦਰ।
ਨਵਲ ਬਲ ਨਹੀਂ ਉਹਦੇ 'ਚ ਕਿਸੇ ਪ੍ਰਕਾਰ ਦਾ, ਛਲ ਵਲ ਨਹੀਂ ਉਹ ਕਰਦਾ, ਕਿਸੇ ਨਾਲ ਠੱਗੀ ਨਹੀਂ ਕਰਦਾ ਹੈ, ਨਾ ਵਲ ਉਹਦੇ ਛਲ ਆਦਿਕ ਬਲ ਨਹੀਂ, ਫਰੇਬ ਆਦਿਕ ਨਹੀਂ ਹੈ, ਛਲੰ ਛਿਦਰੰ ਕੋਟ ਬਿਘਨੁ ਇਹ ਬਲ ਨਹੀਂ ਉਹਦੇ ਵਿੱਚ। ਨਵਲ
ਨਵਤਨ
ਨਵਤਨ ਨਵੀਨ ਸਰੂਪ ਹੈ ਵਾਹਿਗੁਰੂ ਦਾ, ਸਾਹਿਬ ਮੇਰਾ ਨਿਤ ਨਵਾਂ ਹੈ ਅਤੇ ਚਤੁਰ ਘੜ ਘੜਾਂ ਦੀ ਜਾਣਨ ਵਾਲਾ ਸੁੰਦਰ ਸੱਚੇ ਆਨੰਦ ਸਰੂਪ ਹੈ।
ਚਤਰ ਸੁੰਦਰ, ਮਨ ਨਾਨਕ ਤਿਸ ਸੰਗ ਬੀਦ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਸਾਡਾ ਮਨ ਉਸ ਨਾਲ ਬਿੰਨਿਆ ਹੋਇਆ ਹੈ, ਤੂੰ ਵੀ ਗੁਰੂ ਸਾਹਿਬ ਜੀ ਕਹਿੰਦੇ ਮਨ ਨੂੰ ਉਸ ਵਾਹਿਗੁਰੂ ਦੇ ਨਾਲ ਬਿੰਨਣਾ ਕਰ, ਮਿਲਾਉਣਾ ਕਰ। ਜਿਵੇਂ ਭੌਰੇ ਹਰ ਵਕਤ ਕੌਲੇ ਵਿੱਚ ਬਿੰਨੇ ਰਹਿੰਦੇ ਹਨ।
ਮਾਰੂ ਮਹੱਲਾ ਪੰਜਵਾ। ਚਲਤ ਬੈਸਤ ਸੋਵਤ ਜਾਗਤ,
ਮਹਾਰਾਜ ਮੈਂ ਕਿਸ ਪ੍ਰਕਾਰ ਅਭਿਆਸ ਕਰਿਆ ਕਰਾਂ? ਤਾਂ ਗੁਰੂ ਮਹਾਰਾਜ ਸਾਹਿਬ ਦੱਸਦੇ ਨੇ, ਹੇ ਪ੍ਰੇਮੀਆਂ, ਜਦੋਂ ਚੱਲਿਆ ਕਰੇ ਸਰੀਰ ਕਰਕੇ ਪੈਰਾਂ ਕਰਕੇ, ਜਦੋਂ ਬੈਠਣਾ ਕਰੇ ਤੂੰ ਜਾਂ ਸੌਣ ਲੱਗੇ ਜਾਂ ਜਾਗੇ, ਜਿਸ ਵਕਤ
ਗੁਰ ਮੰਤਰ ਹਿਰਦੈ ਚਿਤਾਰ।
ਹਰ ਵਕਤ ਗੁਰਮੰਤਰ ਨੂੰ ਹਿਰਦੇ 'ਚ ਚਿਤਾਰਿਆ ਕਰ। ਬਾਹਰੋਂ ਭਾਵੇਂ ਤੂੰ ਬੋਲ ਚਾਹੇ ਨਾ ਬੋਲ, ਦਿਲ ਚੋਂ ਨਾ ਵਿਸਾਰ। ਇਹ ਗੁਰਮੰਤਰ ਜੋ ਹੈ ਵੇਦ ਕਤੇਵਾ ਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਇਸ ਨੂੰ ਹਿਰਦੇ 'ਚ ਚਿਤਾਰਦਾ ਰਿਹਾ ਕਰ। ਚੌਹਾਂ ਯੁੱਗਾਂ ਦਾ ਭਜਨ ਹੈ, ਚੌਹਾਂ ਯੁੱਗਾਂ ਦੇ ਜਿਹੜੇ ਮੁਖੀ ਹੋਏ ਉਹਨਾਂ ਨੂੰ ਇਹ ਨਾਮ ਦੀ ਦਾਤ ਇੱਕ ਅੱਖਰ ਵੱਲੋਂ ਨਾਮ ਦਿੱਤੇ ਹੈ। ਇਹ ਚੌਹਾਂ ਯੁੱਗਾਂ ਦਾ ਸਿਰੋਮਣੀ ਵਾਹਿਗੁਰੂ ਮੰਤਰ ਜਾਪ ਹੈ, ਇਸ ਨੂੰ ਹਿਰਦੇ ਚਿਤਾਰਿਆ ਕਰ।
ਚਰਨ ਸਰਨ ਭਜ ਸੰਗ ਸਾਧੂ,
ਮਹਾਤਮਾ ਦੀ ਸੰਗਤ ਮਿਲ ਕਰਕੇ ਮਹਾਰਾਜ ਦੇ ਚਰਨਾਂ ਦੀ ਸ਼ਰਨ ਲਓ ਤੇ ਭਜਨ ਕਰ। ਸਾਧੂਆਂ ਦੀ ਸੰਗਤ ਦੀ ਚਰਨਾਂ ਦੀ ਸ਼ਰਨ ਲੈ ਕੇ ਭਜਨ ਕਰ।
ਭਵ ਸਾਗਰ ਉਤਰਹਿ ਪਾਰ।
ਇਸ ਪ੍ਰਕਾਰ ਭਾਈ ਸੰਸਾਰ ਸਮੁੰਦਰ ਤੋਂ ਤੂੰ ਪਾਰ ਉਤਰ ਜਾਏਗਾ, ਮੁਕਤ ਹੋ ਜਾਏਗਾ।
ਮੇਰੇ ਮਨ ਨਾਮ ਹਿਰਦੈ ਧਾਰ,
ਹੇ ਮੇਰੇ ਪਿਆਰੇ ਮਨਾ, ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾਉਣਾ ਕਰ, ਜਿਵੇਂ ਹੋਰ ਗੱਲਾਂ ਧਾਰੀਆਂ ਹੋਈਆਂ ਤੇਰੀਆਂ।
ਕਰ ਪ੍ਰੀਤ ਮਨ ਤਨ ਲਾਏ ਹਰ ਸਿਉ,
ਬਾਣੀ ਕਰਕੇ ਵੀ ਪ੍ਰੀਤ ਕਰ, ਮਨ ਵੀ ਮਹਾਰਾਜ ਦੇ ਚਿੰਤਨ ਵਿੱਚ ਲਾ, ਤਨ ਨੂੰ ਵੀ ਰੋਮ ਰੋਮ 'ਚ ਧਿਆਨ 'ਚ ਲਾਉਣਾ ਕਰ ਹਰੀ ਦੇ ਨਾਲ।
ਅਵਰ ਸਗਲ ਵਿਸਾਰ।
ਹੋਰ ਸਾਰੀਆਂ ਗੱਲਾਂ ਜਿਹੜੀਆਂ ਇਹ ਵਿਸਾਰ ਵਿਉ ਵਾਲੀਆਂ ਹਨ, ਇਹ ਵਿਸ਼ਿਆਂ ਨੂੰ ਪੈਦਾ ਕਰਨ ਵਾਲੀਆਂ ਹਨ, ਇਹਨਾਂ ਨੂੰ ਵਿਸਾਰ ਦੇ, ਭੁਲਾ ਦੇ।
ਰਹਾਉ ਜੀਉ ਮਨ ਤਨ ਪ੍ਰਾਣ ਪ੍ਰਭ ਕੇ,
ਜਿਸ ਵਾਹਿਗੁਰੂ ਨੇ ਜੀਵ ਸੂਖਮ ਸਰੀਰ ਦਿੱਤਾ ਹੈ ਅਤੇ ਅੰਤःਕਰਨ ਬਣਾਇਆ ਹੈ, ਜੀਵ ਚੇਤਨ ਸੱਤਾ ਜਿਹੜੀ ਪਾਈ ਹੈ ਜੀਵ ਕਲਾ, ਤੇ ਮਨ ਸੂਖਮ ਸਰੀਰ ਤੇ ਤਨ ਸਥੂਲ ਸਰੀਰ ਤੇ ਪ੍ਰਾਣ ਆਦਿਕ ਸਭ ਵਾਹਿਗੁਰੂ ਦੀ ਦਾਤ ਦਿੱਤੀ ਹੋਈ ਉਸ ਪਰਮੇਸ਼ਰ ਦੀ ਹੈ। ਇਹਦੇ 'ਚ ਮਾਣ ਨਾ ਕਰ, ਮੇਰਾ ਮਨ ਮੇਰਾ ਤਨ ਨਾ ਕਿਹਾ ਕਰ, ਮੇਰਾ ਜੀਵ ਮੇਰੇ ਪ੍ਰਾਣ, ਇਹ ਵਾਹਿਗੁਰੂ ਦੀ ਦਾਤ ਹੈ। ਜਿਸ ਕੀ ਵਸਤੂ ਹੈ ਤੁਸੀਂ ਸੌਂਪ ਕੇ ਰਿਹਾ ਨਿਰਵਾਣ, ਜਿਹਦੀ ਚੀਜ਼ ਹੈ ਉਸੇ ਨੂੰ ਅਰਪਣਾ ਕਰ, ਆਪ ਨਾ ਇਹਦੇ ਵਿੱਚ ਮਨ ਕੁਛ।
ਤੂੰ ਆਪਨ ਆਪ ਨਿਵਾਰ।
ਤੂੰ ਜਿਹੜਾ ਆਪਣਾ ਆਪ ਇਹਦੇ 'ਚ ਹੰਗਤਾ ਕਰੀ ਬੈਠਾ ਹੈ, ਇਹਨੂੰ ਮੇਟ ਦੇ।
ਗੋਬਿੰਦ ਭਜ ਸਭ ਸਵਾਰਥ ਪੂਰੇ।
ਮਹਾਰਾਜ ਮੇਰੀ ਹਉਮੈ ਮਿਟਦੀ ਨਹੀਂ। ਮਹਾਰਾਜ ਕਹਿੰਦੇ ਨੇ ਗੋਬਿੰਦ ਪਰਮੇਸ਼ਵਰ ਦਾ ਭਜਨ ਕਰ, ਤੇਰੀ ਹਉਮੈ ਵੀ ਮਿਟ ਜਾਏਗੀ, ਸਾਰੇ ਤੇਰੇ ਸਵਾਰਥ ਸੰਕਲਪ ਜਿਹੜੇ ਆ, ਸਵਾਰਥ ਆਪਣੇ ਪ੍ਰਯੋਜਨ, ਉਹ ਵੀ ਪੂਰੇ ਹੋ ਜਾਣਗੇ।
ਨਾਨਕ ਕਬਹੂ ਨਾ ਹਾਰ।
ਸਤਿਗੁਰੂ ਜੀ ਕਹਿੰਦੇ ਨੇ ਕਦੇ ਵੀ ਤੈਨੂੰ ਫੇਰ ਹਾਰਨਾ ਨਹੀਂ ਪਵੇਗਾ, ਮਨੁੱਖਾ ਜਨਮ ਜਿੱਤ ਕੇ ਜਾਏਗਾ, ਵਿਕਾਰ ਨਹੀਂ ਤੈਨੂੰ ਹਰਾਉਣਗੇ ਅਤੇ ਜਮਦੂਤ ਵੀ ਤੈਨੂੰ ਕਦੇ ਹਾਰ ਨਹੀਂ ਦੇ ਸਕਣਗੇ।